ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਾਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਉ। ਦੂਖ ਵਿਸਾਰਨ ਹਾਰ ਸੁਆਮੀ, ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾ ਕੇਰੇ, ਏਕ ਘੜੀ ਮਹਿ ਖੋਵੈ। ਹੰਸ ਸੇ ਹੰਸਾ ਬੱਗ ਸੇ ਬੱਗਾ, ਘਾਟ ਘਾਟ ਕਰੇ ਵਿਚਾਰ ਜੀਉ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹੰਸ ਇੱਥੇ ਯਮਕ ਲਾ ਦੇਣੀ ਹੈ, ਸੇ ਹੰਸਾ ਇੱਥੇ ਠਮਕ ਲਾ ਦੇਣੀ ਹੈ। ਫਿਰ ਬੱਗ ਇੱਥੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਸੇ ਬੱਗਾ ਇੱਥੇ ਵਿਸਰਾਮ ਹੈ। ਘਾਟ ਘਾਟ ਕਰੇ ਵਿਚਾਰ ਜੀਉ।
ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜਿਨ ਇਕ ਮਨ ਧਿਆਇਆ।
ਜਿਨ ਨਹੀਂ ਕਹਿਣਾ, ਜਿਨ ਇੱਕ ਮਨ ਧਿਆਇਆ ਤੇਨ ਸੁਖ ਪਾਇਆ।
ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬਹੁ ਨ ਆਵਹਿ ਹਾਰ ਜੀਉ।
ਕਬਹੁ ਨਾ ਆਵਹਿ ਹਾਰ ਜੀਉ।
ਤੇ ਕਬਹੁ ਨ ਹਾਰਹਿ, ਹਰ ਹਰ ਗੁਣ ਸਾਰਹਿ, ਤਿਨ ਜਮ ਨੇੜ ਨ ਆਵੈ।
ਤੇਨ ਜਮ ਨੇੜ ਨਾ ਆਵੈ।
ਜੰਮਣ ਮਰਨ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤੁ ਪਾਇਆ ਧੰਦੈ ਲਾਇਆ, ਤਿਸ ਵਿਟਹੁ ਕੁਰਬਾਨ ਜੀਉ।
ਤਿਸੈ ਵਿਟਹੁ ਕੁਰਬਾਨ ਜੀਉ।
ਤਾ ਕੀ ਸੇਵ ਨ ਕੀਜੈ।
ਨੰਨਾ ਨਹੀਂ ਹੈਗਾ ਵਿੱਚ।
ਤਾ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ।
ਪਹਿਲਾ ਮਾਣ ਆਇਆ ਨਾਣੇ ਨਾਲ, ਇਹ ਮਾਨ ਹੈ ਨੰਨੇ ਨਾਲ। ਹਰ ਦਰਗਹਿ ਮਾਨ ਸੋਈ ਜਨ ਪਾਵੈ।
ਜੋ ਨਰ ਏਕ ਪਛਾਣੈ, ਉਹ ਨਵ ਨਿਧ ਪਾਵੈ, ਗੁਰਮਤਿ ਹਰ ਧਿਆਵੈ।
ਵਿਸਰਾਮ ਤੇ ਜ਼ਿਆਦਾ ਰੁ- ਰੁਕਿਆ ਕਰ, ਉੱਥੇ ਵੀ ਉਹਨਾਂ ਰੁਕ ਜੰਨਾ ਜਿੱਥੇ ਅਰਧ ਵਿਸਰਾਮ ਹੁੰਦਾ। ਉਹ ਨਵ ਨਿਧ ਪਾਵੈ ਗੁਰਮਤਿ ਹਰ ਧਿਆਵੈ, ਇੱਥੇ ਜ਼ਿਆਦਾ ਰੁਕਣਾ।
ਨਿਤ ਹਰ ਗੁਣ ਆਖ ਵਖਾਣੈ, ਅਹਨਿਸ ਨਾਮ ਤਿਸੈ ਕਾ ਲੀਜੈ।
ਅਹਨਿਸ ਨਾਮ ਤਿਸੈ ਕਾਲ ਲੀਜੈ।
ਹਰ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤੋ ਪਾਇਆ ਧੰਦੈ ਲਾਇਆ, ਹਉ ਤਿਸੈ ਵਿਟਹੁ ਕੁਰਬਾਨ ਜੀਉ। ਨਾਮ ਲੈਣ ਸੇ ਸੁਹੈ, ਤਿਨ ਸੁਖ ਫਲ ਹੋਵੈ।
ਨਾਮ ਲੈਨ ਸੇ ਸੋਹੈ ਤੇਨ ਸੁਖ ਫਲ ਹੋਵਹਿ, ਇੱਥੇ ਵਿਸਰਾਮ ਹੈ।
ਮਾਨਹਿ ਸੇ ਜਿਨ ਜਾਹਿ ਜੀਉ।
ਮਨ ਹੈ ਸੇ ਜਿਣ ਜਾਹਿ ਜੀਉ।
ਤਿਨ ਫਲ ਟੂਟ ਨ ਆਵੈ ਜਾ ਤਿਸ ਭਾਵੈ। ਜੇ ਜੁਗ ਕੇਤੇ ਜਾਹਿ ਜੀਉ। ਜੇ ਜੁਗ ਕੇਤੇ ਜਾਹਿ ਸੁਆਮੀ, ਤਿਨ ਫਲ ਟੂਟ ਨ ਆਵੈ। ਤਿਨ ਜਰਾ ਨ ਮਰਣਾ, ਨਰਕ ਨ ਪਰਣਾ। ਜੋ ਹਰ ਨਾਮ ਧਿਆਵੈ, ਹਰ ਹਰ ਕਰਹਿ ਸੇ ਸੂ ਕਹਿ ਨਾਹੀ। ਨਾਨਕ ਪੀੜ ਨ ਖਾਹਿ ਜੀਉ। ਨਾਮ ਲੈਨ ਸੇ ਸੁਹੈ, ਤਿਨ ਸੁਖ ਫਲ ਹੋਵੈ।
ਨਾਮ ਲੈਨ ਸੇ ਸੋਹੈ ਤੇਨ ਸੁਖ ਫਲ ਹੋਵਹਿ।
ਮਾਨਹਿ ਸੇ ਜਿਣ ਜਾਹਿ ਜੀਉ।
ਸੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ। ਛੰਤ ਘਰ ਤੀਜਾ। ਤੂੰ ਸੁਣ ਹਰਣਾ ਕਾਲਿਆ ਕੀ ਵਾੜੀਐ ਰਾਤਾ ਰਾਮ। ਧਿਆਨ ਨਾਲ ਉਚਾਰਨ ਕਰਨਾ ਹੈ। ਤੂੰ ਸੁਣ ਹਰਣਾ ਕਾਲਿਆ, ਕਾਲਿਆ ਨਹੀਂ ਕਹਿਣਾ, ਕਾਲਿਆ ਪੋਲਾ ਹੀ ਬੋਲਣਾ। ਕੀ ਵਾੜੀਐ, ਵਾੜੀਐ ਭਾਰਾ ਨਹੀਂ ਬੋਲਣਾ। ਕੀ ਵਾੜੀਐ ਰਾਤਾ, ਇੱਥੇ ਠਮਕ ਲਾ ਦੇਣੀ ਹੈ। ਰਾਮ। ਬੇਖ ਫਲ ਮੀਠਾ ਚਾਰ ਦਿਨ ਫਿਰ ਹੋਵੈ ਤਾਤਾ ਰਾਮ। ਤਾਤਾ ਰਾਮ ਨਹੀਂ ਕਹਿਣਾ ਹੈ। ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪਰਤਾਪਏ। ਉਹ ਜੀਵ ਸਾਇਰ ਦੇ ਲਹਿਰੀ ਬਿਜੁਲ ਜੀਵੈ ਬਿਜੁਲ ਜਿਵੈ ਚਮਕਏ। ਚਮਕਏ ਨਹੀਂ ਕਹਿਣਾ, ਬਿਜੁਲ ਜਿਵੈ ਚਮਕਏ।
ਚਮਕਈ।
ਹਾਂ, ਚਮਕਏ ਨਹੀਂ ਕਹਿਣਾ। ਉਹ ਜੀਵ ਸਾਇਰ ਦੇ ਲਹਿਰੀ ਬਿਜੁਲ ਜਿਵੈ ਚਮਕਏ। ਹਰ ਬਾਜ ਰਾਖਾ ਕੋਇ ਨਾਹੀ। ਰਾਖਾ ਪਤ ਵੀ ਠਮਕ ਲੱਗ ਜਾਏਗੀ। ਹਰ ਬਾਜ ਰਾਖਾ ਕੋਇ ਨਾਹੀ। ਸੋਏ ਤੁਝੈ ਵਿਸਾਰਿਆ ਸੱਚ ਕਹੈ ਨਾਨਕ ਚੇਤ ਰੇ ਮਨ। ਮਰਹਿ ਹਰਣਾ ਕਾਲਿਆ ਭਵਰਾ ਫੂਲ ਭਵੰਤਿਆ ਦੁਖ ਆਤ ਭਾਰੀ RAM। ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ RAM।
ਵਿਚਾਰ ਸਤਿਗੁਰ ਮੁਝੈ ਪੁੱਛਿਆ, ਭਵਰ ਬੇਲੀ ਰਾਤਉ। ਸੂਰਜ ਚੜਿਆ ਪਿੰਡ ਪੜਿਆ, ਤੇਲ ਤਾਵਣ ਤਾਤਉ। ਸੂਰਜ ਚੜਿਆ ਪਿੰਡ ਪੜਿਆ, ਪੜਿਆ ਉਚਾਰਨ ਕਰਨਾ ਹੈ, ਤੇਲ ਤਾਵਣ ਤਾਤਉ। ਜਮ ਮਗ ਬਾਧਾ ਖਾਹਿ ਚੋਟਾ, ਸ਼ਬਦ ਬਿਨ ਬੇਤਾਲਿਆ। ਸੱਚ ਕਹੈ ਨਾਨਕ ਚੇਤ ਰੇ ਮਨ, ਮਰਹਿ ਭਵਰਾ ਕਾਲਿਆ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵਹਿ ਜੰਜਾਲੇ RAM। ਸਾਚਾ ਸਾਹਿਬ ਮਨ ਵਸੈ, ਕੀ ਫਸੈ ਜਮ ਜਾਲੇ RAM। ਮਛੁਲੀ ਵਿਛੁੰਨੀ ਨੈਣ ਰੁੰਨੀ, ਜਾਲ ਬੱਧਿਕ ਪਾਇਆ, ਜਾਲ ਬੱਧਿਕ ਪਾਇਆ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਭਗਤ ਕਰ ਚਿਤ ਲਾਇ ਹਰ ਸਿਉ, ਛੋੜ ਮਨਹੁ ਅੰਦੇਸਿਆ। ਸੱਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਨਦੀਆ ਵਾਹ ਵਿਛੁੰਨਿਆ, ਮੇਲਾ ਸੰਜੋਗੀ RAM। ਜੁਗ ਜੁਗ ਮੀਠਾ ਵਿਸ ਭਰੇ, ਕੋ ਜਾਣੈ ਜੋਗੀ RAM। ਕੋਈ ਸਹਿਜ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਬਿਨ ਨਾਮ ਹਰ ਕੇ ਭਰਮ ਭੂਲੇ, ਪਚਹਿ ਮੁਗਧ ਅਚੇਤਿਆ। ਹਰ ਨਾਮ ਭਗਤ ਨ ਹਿਰਦੈ ਸਾਚਾ, ਸੇ ਅੰਤ ਧਾਹੀ ਰੁੰਨਿਆ। ਸੱਚ ਕਹੈ ਨਾਨਕ ਸ਼ਬਦ ਸਾਚੈ, ਮੇਲ ਚਿਰੀ ਵਿਛੁੰਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।